ਮਾਪੇ ਬਿਨਾਂ ਸੋਚੇ ਸਮਝੇ ਆਪਣੇ 2.5-2.5 ਸਾਲ ਦੇ ਬੱਚਿਆਂ ਨੂੰ ਮੋਬਾਈਲ ਫੜਾ ਦਿੰਦੇ ਨੇ। ਇਸ ਤੋਂ ਬਾਅਦ ਬੱਚਾ ਮੋਬਾਈਲ ਦੀ ਵਰਤੋਂ ਕੀਤੇ ਬਿਨਾਂ ਖਾਣਾ ਵੀ ਨਹੀਂ ਖਾਂਦਾ। ਹਾਲਾਂਕਿ ਸੂਚਨਾ ਤਕਨਾਲੋਜੀ ਅਤੇ AI ਦੇ ਯੁੱਗ ਵਿੱਚ ਮੋਬਾਈਲ ਦੀ ਵਰਤੋਂ ਜ਼ਰੂਰੀ ਹੈ, ਪਰ ਛੋਟੇ ਬੱਚਿਆਂ ਨੂੰ ਮੋਬਾਈਲ ਦੇਣ ਦੀ ਕੀ ਲੋੜ ਹੈ? ਜੇਕਰ ਤੁਸੀਂ ਵੀ ਮੋਬਾਈਲ ਦੀ ਲੱਤ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੇ, ਤਾਂ ਤੁਹਾਨੂੰ ਦੱਸ ਦਈਏ ਕਿ ਸੈੱਲਫੋਨ ਤੁਹਾਡੇ ਬੱਚਿਆਂ ਦਾ ਸਭ ਤੋਂ ਵੱਡਾ ਦੁਸ਼ਮਣ ਬਣ ਰਿਹਾ ਹੈ। ਛੋਟੀ ਉਮਰ ਵਿੱਚ ਬੱਚੇ ਡਿਜੀਟਲ ਡਿਮੈਂਸ਼ੀਆ ਵਰਗੀ ਘਾਤਕ ਬਿਮਾਰੀ ਤੋਂ ਪੀੜਤ ਹੋ ਸਕਦੇ ਨੇ। ਇਸ ਸਥਿਤੀ ਵਿੱਚ ਦਿਮਾਗ ਨੂੰ ਖੂਨ ਦੀ ਸਪਲਾਈ ਘਟ ਜਾਂਦੀ ਹੈ, ਜਿਸ ਨਾਲ ਸੈੱਲ ਖਰਾਬ ਹੋ ਜਾਂਦੇ ਨੇ ਅਤੇ ਉਹ ਖਰਾਬ ਹੋਣ ਲੱਗਦੇ ਨੇ। ਜੇਕਰ ਬੱਚਾ ਭੁੱਲ ਜਾਂਦਾ ਹੈ ਕਿ ਉਸਨੇ ਕੀ ਯਾਦ ਕੀਤਾ ਹੈ ਜਾਂ ਕਿਸੇ ਚੀਜ਼ ਤੇ ਧਿਆਨ ਨਹੀਂ ਦੇ ਪਾ ਰਿਹਾ ਜਾਂ ਉਸਦੀ ਕਾਰਗੁਜ਼ਾਰੀ ਘਟਣ ਲੱਗਦੀ ਹੈ, ਤਾਂ ਸਮਝੋ ਕਿ ਉਹ ਡਿਜੀਟਲ ਡਿਮੈਂਸ਼ੀਆ ਤੋਂ ਪੀੜਤ ਹੈ। ਡਿਜੀਟਲ ਡਿਮੈਂਸ਼ੀਆ ਨਾ ਸਿਰਫ ਬੱਚਿਆਂ ਸਗੋਂ ਬਜ਼ੁਰਗਾਂ ਤੇ ਵੀ ਹਮਲਾ ਕਰ ਰਿਹਾ ਹੈ। ਬ੍ਰਿਟੇਨ ਵਿੱਚ ਕੀਤੇ ਗਏ ਇੱਕ ਅਧਿਐਨ ਦੇ ਅਨੁਸਾਰ ਇੱਕ ਦਿਨ ਵਿੱਚ 4 ਘੰਟੇ ਤੋਂ ਵੱਧ ਸਕਰੀਨ ਟਾਈਮ ਨਾੜੀ, ਦਿਮਾਗੀ ਕਮਜ਼ੋਰੀ ਅਤੇ ਐਲਜ਼ਾਈਮਰ ਦੇ ਜੋਖਮ ਨੂੰ ਵਧਾਉਂਦਾ ਹੈ। ਫੋਨ ਤੇ ਘੰਟਿਆਂ ਬੱਧੀ ਸਕਰੋਲ ਕਰਨ ਨਾਲ ਬਹੁਤ ਸਾਰੀਆਂ ਫੋਟੋਆਂ, ਐਪਸ, ਵੀਡੀਓ ਸਾਹਮਣੇ ਆਉਂਦੀਆਂ ਨੇ, ਜਿਸ ਨਾਲ ਤੁਹਾਡੇ ਦਿਮਾਗ ਲਈ ਹਰ ਚੀਜ਼ ਨੂੰ ਯਾਦ ਰੱਖਣਾ ਮੁਸ਼ਕਲ ਹੋ ਜਾਂਦਾ ਹੈ। ਨਤੀਜੇ ਵਜੋਂ ਤੁਹਾਡੀ ਯਾਦਦਾਸ਼ਤ, ਇਕਾਗਰਤਾ ਅਤੇ ਸਿੱਖਣ ਦੀ ਸਮਰੱਥਾ ਤੇ ਬੁਰਾ ਅਸਰ ਪਾਉਂਦੀ ਹੈ। ਸੋਸ਼ਲ ਮੀਡੀਆ ਦੀ ਜ਼ਿਆਦਾ ਵਰਤੋਂ, ਵਧਦਾ ਸਕਰੀਨ ਟਾਈਮ, ਅਕਿਰਿਆਸ਼ੀਲ ਜੀਵਨ ਸ਼ੈਲੀ ਅਤੇ ਖਾਣ ਪੀਣ ਦੀਆਂ ਮਾੜੀਆਂ ਆਦਤਾਂ ਸ਼ੂਗਰ ਦੀਆਂ ਬਿਮਾਰੀਆਂ, ਕੈਂਸਰ ਦੇ ਖਤਰੇ ਨੂੰ ਵਧਾ ਰਹੀਆਂ ਨੇ। ਇੱਥੋਂ ਤੱਕ ਕਿ ਬੱਚਿਆਂ ਦੀਆਂ ਹੱਡੀਆਂ ਵੀ ਕਮਜ਼ੋਰ ਹੋ ਰਹੀਆਂ ਨੇ। ਸਰਵੇਖਣ ਤੋਂ ਪਤਾ ਲੱਗਦਾ ਹੈ ਕਿ ਜਿਹੜੇ ਬੱਚੇ ਮੋਬਾਈਲ ਦੇਖਦੇ ਹੋਏ ਦੋ ਰੋਟੀਆਂ ਖਾਂਦੇ ਨੇ, ਉਹ ਹਮੇਸ਼ਾ ਮੋਬਾਈਲ ਤੋਂ ਬਿਨਾਂ ਇੱਕ ਰੋਟੀ ਵੀ ਚੰਗੀ ਤਰ੍ਹਾਂ ਨਹੀਂ ਖਾਂਦੇ। ਭਾਵ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕਿਸੇ ਨੂੰ ਨਾ ਸਿਰਫ ਡਿਜੀਟਲ ਡਿਮੈਂਸ਼ੀਆ ਹੈ ਤੇ ਸਗੋਂ ਮੋਬਾਈਲ ਦੀ ਲਤ ਦੇ ਮਾੜੇ ਪ੍ਰਭਾਵਾਂ ਤੋਂ ਵੀ ਬਚਾਉਣਾ ਹੈ। ਆਓ ਜਾਣਦੇ ਹਾਂ ਕਿ ਤੁਸੀਂ ਯੋਗ ਧਿਆਨ ਦੀ ਮਦਦ ਨਾਲ ਫੋਕਸ, ਦਿਮਾਗ ਦੀ ਸਿਹਤ ਅਤੇ ਸਰੀਰਕ ਸਿਹਤ ਨੂੰ ਕਿਵੇਂ ਸੁਧਾਰ ਸਕਦੇ ਹੋ। ਬ੍ਰੇਨ ਟਿਊਮਰ ਦੇ ਲੱਛਣ: ਸਿਰ ਦਰਦ, ਉਲਟੀ, ਮੂਡ ਸਵਿੰਗ, ਸੁਣਨ ਵਿੱਚ ਮੁਸ਼ਕਲ, ਬੋਲਣ ਵਿੱਚ ਮੁਸ਼ਕਲ, ਮਾੜੀ ਯਾਦਦਾਸ਼ਤ, ਕਮਜ਼ੋਰ ਨਜ਼ਰ, ਦਿਮਾਗੀ ਵਿਕਾਰ ਨਾਲ ਸੰਬੰਧਿਤ ਰੋਗ, ਪਾਰਕਿੰਸਨਸ, ਅਲਜ਼ਾਈਮਰ, ਦਿਮਾਗੀ ਕਮਜ਼ੋਰੀ, ਦਿਮਾਗੀ ਟਿਊਮਰ। ਦਿਮਾਗ ਨੂੰ ਸਿਹਤਮੰਦ ਬਣਾਉਣ ਦੇ ਪੰਜ ਤਰੀਕੇ: ਕਸਰਤ, ਸੰਤੁਲਨ ਖੁਰਾਕ, ਤਣਾਅ ਤੋਂ ਦੂਰੀ, ਸੰਗੀਤ, ਚੰਗੀ ਨੀਂਦ। ਦਿਮਾਗ ਨੂੰ ਮਜ਼ਬੂਤ ਕਿਵੇਂ ਬਣਾਇਆ ਜਾਵੇ? ਬਦਾਮ ਦਾ ਤੇਲ ਦੁੱਧ ਵਿੱਚ ਮਿਲਾ ਕੇ ਪੀਓ, ਬਦਾਮ ਦਾ ਪੇਸਟ ਨੱਕ ਵਿੱਚ ਪਾਓ, ਬਦਾਮ ਅਤੇ ਅਖਰੋਟ ਪੀਸ ਕੇ ਖਾਓ, ਯੋਗਾ, ਧਿਆਨ ਕਰੋ, ਸੈਰ ਅਤੇ ਕਸਰਤ ਕਰੋ, ਪਰਿਵਾਰ ਦੇ ਵਿੱਚ ਬੈਠ ਕੇ ਗੱਲਬਾਤ ਕਰੋ, ਫੈਮਿਲੀ ਦੇ ਨਾਲ ਮਿਲ ਕੇ ਇੱਕ ਸਮੇਂ ਦਾ ਭੋਜਨ ਜ਼ਰੂਰ ਇਕੱਠੇ ਖਾਓ।